ਦੋ ਸੌ ਗੱਡੀਆਂ ਦੇ ਕਾਫਲੇ ਨਾਲ ਦੋ ਸੌ ਫੁੱਟ ਉੱਚਾ ਲੱਗਣ ਵਾਲਾ ਤਿਰੰਗਾ ਲੈ ਕੇ ਬਾਰਡਰ ਤੇ ਪਹੁੰਚੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ। ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਅੱਜ ਦੋ ਸੌ ਗੱਡੀਆਂ ਦੇ ਕਾਫਲੇ ਨਾਲ ਦੋ ਸੌ ਫੁੱਟ ਉੱਚਾ ਲੱਗਣ ਵਾਲਾ ਤਿਰੰਗਾ ਝੰਡਾ ਲੈ ਕੇ ਸਾਦਕੀ ਚੌਕੀ ਪਹੁੰਚੇ। ਉਹਨਾਂ ਨੇ ਪਹਿਲਾਂ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਤੋਂ ਇਤਿਹਾਸਿਕ ਘੰਟਾਘਰ ਚੌਂਕ ਤੱਕ ਤਿਰੰਗਾ ਯਾਤਰਾ ਕੱਢੀ, ਜਿਸ ਵਿੱਚ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਅਤੇ ਐਸਐਸਪੀ ਗੁਰਮੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕਾਂ ਨੇ ਭਾਰੀ ਉਤਸ਼ਾਹ ਨਾਲ ਭਾਗ ਲਿਆ। ਇਸ ਤੋਂ ਬਾਅਦ ਗੱਡੀਆਂ ਦੇ ਵੱਡੇ ਕਾਫਲੇ ਨਾਲ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਤਿਰੰਗੇ ਝੰਡੇ ਨੂੰ ਲੈ ਕੇ ਸਾਦਕੀ ਚੌਂਕੀ ਤੇ ਪਹੁੰਚੇ। ਤਿਰੰਗੇ ਝੰਡੇ ਨੂੰ ਫੌਜ ਦੀ ਖੁੱਲ੍ਹੀ ਗੱਡੀ ਵਿੱਚ ਸਤਿਕਾਰ ਨਾਲ ਸਜਾਇਆ ਗਿਆ ਸੀ। ਇਸ ਗੱਡੀ ਤੇ ਥਾਂ-ਥਾਂ ਤੇ ਲੋਕਾਂ ਨੇ ਫੁੱਲਾਂ ਦੀ ਵਰਖਾ ਕੀਤੀ। ਇਸ ਮੌਕੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕਿਹਾ ਕਿ ਬੀਐਸਐਫ ਵੱਲੋਂ ਮੰਗ ਰੱਖੀ ਗਈ ਸੀ ਕਿ ਇੱਥੇ ਉੱਚਾ ਝੰਡਾ ਲਗਾਇਆ ਜਾਵੇ, ਕਿਉਂਕਿ ਪਾਕਿਸਤਾਨ ਦਾ ਝੰਡਾ ਪਹਿਲਾਂ ਸਾਡੇ ਝੰਡੇ ਤੋਂ ਉੱਚਾ ਸੀ, ਜਿਸ ਨੂੰ ਪ੍ਰਵਾਨ ਕਰਦਿਆਂ ਉਹਨਾਂ ਨੇ ਮੁੱਖ ਮੰਤਰੀ ਗੱਲ ਕੀਤੀ ਅਤੇ ਇੱਥੇ ਦੋ ਸੌ ਫੁੱਟ ਉੱਚਾ ਭਾਰਤ ਦਾ ਕੌਮੀ ਤਿਰੰਗਾ ਝੰਡਾ ਲਹਿਰਾਉਣ ਦਾ ਫੈਸਲਾ ਕੀਤਾ।
ਦਾ ਜਿਹੜਾ ਆਗਾਜ਼ ਕੀਤਾ ਗਿਆ ਜੀ।
ਦੇਖੋ, ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਜੋ ਸਾਡੇ ਦੇਸ਼ ਦਾ ਕੌਮੀ ਤਿਰੰਗਾ ਝੰਡਾ ਜੋ ਅਸੀਂ ਆਪਣੇ ਬਾਰਡਰ ਤੇ ਦੋ ਸੌ ਫੁੱਟ ਉੱਚਾ ਲਹਿਰਾਉਣ ਜਾ ਰਹੇ ਹਾਂ।
ਨੀਵੇਂ ਕਰ, ਪਿੱਛੇ ਕਰ ਕਪਿਲ।
ਪਹਿਲਾਂ ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦਾ ਝੰਡਾ ਜਿਹੜਾ ਤਕਰੀਬਨ ਇੱਕ ਸੌ ਸੱਠ ਫੁੱਟ ਤੋਂ ਜਿਹੜਾ ਉੱਚਾ ਸੀਗਾ, ਤੇ ਸਾਡੇ ਲੋਕਾਂ ਦੀ, ਸਾਡੀ ਫੌਜ ਦੀ, ਸਾਡੇ ਅਫਸਰ ਸਾਹਿਬਾਨਾਂ ਦੀ, ਸਾਰੇ ਫਾਜ਼ਿਲਕਾ ਵਾਸੀਆਂ ਦੀ ਡਿਮਾਂਡ ਸੀ ਕਿ ਸਾਡੇ ਦੇਸ਼ ਦਾ ਜਿਹੜਾ ਕੌਮੀ ਝੰਡਾ ਤਿਰੰਗਾ ਝੰਡਾ, ਇਹਨੂੰ ਪਾਕਿਸਤਾਨ ਦੇ ਝੰਡੇ ਤੋਂ ਉੱਚਾ ਲਵਾਇਆ ਜਾਵੇ। ਤਾਂ ਅੱਜ ਅਸੀਂ ਦੋ ਸੌ ਫੁੱਟ ਉੱਚਾ ਸਾਡਾ ਤਿਰੰਗਾ ਕੌਮੀ ਝੰਡਾ ਫਾਜ਼ਿਲਕਾ ਜਿਹੜਾ ਸਾਡਾ ਸਾਦਕੀ ਬਾਰਡਰ ਹੈ, ਉੱਥੇ ਅਸੀਂ ਲੈ ਕੇ ਜਾ ਰਹੇ ਹਾਂ ਫਾਜ਼ਿਲਕਾ ਤੋਂ, ਔਰ ਅਸੀਂ ਕੱਲ੍ਹ ਪੰਦਰਾਂ ਅਗਸਤ ਨੂੰ ਇਹ ਝੰਡਾ ਉੱਥੇ ਲਹਿਰਾਵਾਂਗੇ। ਔਰ ਸਾਡੇ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਸੀ, ਦੇਸ਼ ਪ੍ਰੇਮ ਸੀ, ਉਹਨੂੰ ਵੇਖਦੇ ਹੋਏ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ।
ਇਹ ਕਿੰਨਾ ਖਰਚ ਆਇਆ ਜੀ, ਕਿੰਨੇ ਟਾਈਮ ਵਿੱਚ ਇਹ ਤਿਆਰ ਹੋਇਆ ਜੀ?
ਤਕਰੀਬਨ ਹੁਣ ਤੱਕ ਪਝੱਤਰ ਲੱਖ ਰੁਪਏ ਲੱਗ ਚੁੱਕੇ ਨੇ, ਔਰ ਇਹ ਜਿਹੜਾ ਝੰਡਾ ਹੈ ਤਕਰੀਬਨ ਇਹਨੂੰ ਛੇ ਮਹੀਨੇ ਦਾ ਸਮਾਂ ਹੋ ਗਿਆ ਜਿਹੜਾ ਇਹਦਾ ਕੰਮ ਚੱਲ ਰਿਹਾ ਸੀ, ਤੇ ਇਹਦਾ ਕੰਮ ਹੁਣ ਕੰਪਲੀਟ ਹੋ ਚੁੱਕਿਆ ਹੈ। ਅੱਜ ਅਸੀਂ ਜਿਹੜਾ ਸਾਡਾ ਕੌਮੀ ਝੰਡਾ ਹੈ ਉਹਦੀ ਜਿਹੜੀ ਚਾਲੀ ਬਾਈ ਸੱਠ ਫੁੱਟ ਜਿਹੜਾ ਲੰਮਾ ਹੈ, ਸਾਰਾ ਵੱਡਾ ਜਿਹੜਾ ਝੰਡਾ ਸਾਡਾ, ਇਹਨੂੰ ਅਸੀਂ ਫਾਜ਼ਿਲਕਾ ਤੋਂ ਬਾਰਡਰ ਤੱਕ ਲੈ ਕੇ ਜਾ ਰਹੇ ਹਾਂ। ਸਾਡੇ ਫੌਜ ਦੇ ਜਵਾਨ, ਸਾਡੇ ਫਾਜ਼ਿਲਕਾ ਵਾਸੀ ਸਾਰਿਆਂ ਨੂੰ ਸਲੂਟ ਕਰਦੇ ਹਾਂ ਜਿਹੜੇ ਅੱਜ ਇੱਥੇ ਇਸ ਸਰਹੱਦੀ ਤਿਰੰਗਾ ਯਾਤਰਾ ਫਾਜ਼ਿਲਕਾ ਦੇ ਵਿੱਚ ਸ਼ਾਮਲ ਹੋਏ ਨੇ। ਆਪਾਂ ਸਾਰੇ ਹੁਣ ਰਲ ਮਿਲ ਕੇ, ਕਿਉਂਕਿ ਸਾਡਾ ਇੱਕ ਮੋਟਿਵ ਸੀ ਕਿ ਅਸੀਂ ਜਿਹੜਾ ਸਾਡੇ ਫਾਜ਼ਿਲਕਾ ਦੇ ਲੋਕ ਨੇ ਉਹਨਾਂ ਦਾ ਵੀ ਯੋਗਦਾਨ ਪਾਈਏ ਇਸ ਜਿਹੜਾ ਝੰਡਾ ਲੱਗ ਰਿਹਾ ਆਪਣੇ ਬਾਰਡਰ ਤੇ, ਕਿਉਂਕਿ ਲੋਕਾਂ ਦੀ ਡਿਮਾਂਡ ਸੀ, ਲੋਕਾਂ ਦੀ ਡਿਮਾਂਡ ਅਸੀਂ ਪੂਰੀ ਕਰ ਰਹੇ ਹਾਂ। ਇਸ ਲਈ ਅਸੀਂ ਫਾਜ਼ਿਲਕਾ ਤੋਂ ਇਹ ਝੰਡਾ, ਸਾਡਾ ਕੌਮੀ ਝੰਡਾ ਜਿਹੜਾ ਅਸੀਂ ਬਾਰਡਰ ਤੱਕ ਲੈ ਕੇ ਜਾ ਰਹੇ ਹਾਂ।
ਪਿੱਛੇ ਪਿੱਛੇ। ਐਮਐਲਏ ਸਾਹਿਬ, ਕਿੰਨੀ ਦੂਰੀ ਤੱਕ ਜਿਹੜਾ ਇਹਨੂੰ ਦੇਖਿਆ ਜਾ ਸਕੇਗਾ ਜੀ?
ਦੇਖੋ, ਇਹ ਬਹੁਤ ਹੀ ਕਿਲੋਮੀਟਰ ਦੂਰ ਜਿਹੜਾ ਸਾਡਾ ਝੰਡਾ, ਚਾਹੇ ਤੁਸੀਂ ਫਾਜ਼ਿਲਕਾ ਵਾਲੀ ਸਾਈਡ ਲੈ ਲਓ, ਚਾਹੇ ਪਾਕਿਸਤਾਨ ਵਾਲੀ, ਸਾਰਿਆਂ ਨੂੰ ਜਿਹੜਾ ਝੰਡਾ ਸਾਡਾ ਦੇਸ਼ ਦਾ ਤਿਰੰਗਾ ਝੰਡਾ ਲਹਿਰਾਉਂਦਾ ਵਿਖੇਗਾ।
ਠੀਕ।